ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਆਂ। ਉਹਨਾਂ ਵਿੱਚੋਂ ਤਿੰਨ ਤਾਜ਼ੀਆਂ ਬਾਈ ਕੋਲੇ ਵੈੜਾਂ, ਇੱਕ ਤਾਜ਼ੀ ਸੂਈ ਆ ਤੇ ਦੋ ਹਜੇ ਗੱਭਣਾਂ ਨੇ, ਥੋੜੇ ਥੋੜੇ ਟਾਈਮ ਦੀਆਂ ਕੱਚੀਆਂ ਨੇ, ਤੇ ਇੱਕ ਆ ਗਈ ਟੌਪ ਕੁਆਲਿਟੀ ਦੀ ਜਰਸੀ ਹੀਫਰ ਵੈੜ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਜੋ ਆਪਾਂ ਕਰ ਲੈਂਦੇ ਆ ਬਾਈ ਨਾਲ। ਆ ਜਾਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ ਡਾਕਟਰ ਸਾਹਿਬ।
ਹੋਰ ਠੀਕ ਹੋ ਬਾਈ?
ਵਧੀਆ ਵਧੀਆ ਬਈ, ਕਿਰਪਾ ਮਾਲਕ ਦੀ।
ਬਾਈ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਬਈ ਆਪਣਾ ਅਵਤਾਰ ਸਿੰਘ ਆ, ਪਿੰਡ ਭਗਤਪੁਰਾ ਮੌੜ ਆ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਆਪਣੀ ਤਪਾ, ਨੇੜੇ ਆਪਾਂ ਨੂੰ ਪੰਜ ਕਿਲੋਮੀਟਰ ਸਹਿਣਾ ਰਹਿ ਜਾਂਦਾ ਤੇ ਪੰਜ ਹੀ ਮੌੜ ਨਾਭਾ ਰਹਿ ਜਾਂਦਾ, ਡੇਢ ਕਿਲੋਮੀਟਰ ਆਪਾਂ ਨੂੰ ਪੱਖੋਂ ਕੈਂਚੀਆਂ ਰਹਿ ਜਾਂਦੀਆਂ ਮੇਨ।
ਹੂੰ ਤੇ ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਨਾ। ਹੂੰ ਠੀਕ ਹੈ, ਠੀਕ ਹੈ ਬਾਈ।
ਹਾਂ, ਜਿਹੜੇ ਸਭ ਮੋਬਾਈਲ ਨੰਬਰ ਆਪਣਾ ਅਠਾਨਵੇਂ ਸੱਤ ਸੌ ਉਣਹੱਤਰ ਜ਼ੀਰੋ ਚੁਰਾਸੀ ਚੌਂਹਠ।
ਮੋਬਾਈਲ ਨੰਬਰ ਬੋਲ ਦਿਓ ਆਪਣਾ। ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਪਹਿਲੇ ਨੰਬਰ ਵਾਲੀ ਜਰਸੀ ਤੋਂ ਸ਼ੁਰੂ ਕਰ ਦਈਏ।
ਪਹਿਲੇ ਵਾਲੀ ਤੋਂ ਕਰ ਲੈਂਦੇ ਬਈ।
ਕਿਹੜਾ ਸੂਆ ਸੂੰਦੀ ਆ ਬਾਈ?
ਇਹ ਦੂਜਾ ਸੂਏ ਨੂੰ ਗੱਭਣਾ ਬਈ, ਹਜੇ ਬੈਠ ਨੂੰ ਦਸ ਦਿਨ ਦੀ ਕੱਚੀ ਹੈਗੀ।
ਦੂਜੇ ਸੂਏ ਨੂੰ, ਦਸ ਦਿਨ ਦੀ।
ਹਾਂ, ਮੈਂ ਕਿਹਾ ਪੰਡ ਲਾ ਕੇ ਸੂਆ, ਢਿੱਲਾਂ ਦੇਖ ਡਾਕਟਰ ਇਹਦੇ ਵਿੱਚ ਵੀ ਕੀ ਹੈ ਕਹਿੰਦੀਆਂ ਨੇ।
ਤੇ ਬਾਈ ਮੈਂ ਕਹਣਾ ਯਾਰ ਪੰਡ ਲਾ ਕੇ ਸੂ ਹਨਾ, ਮੈਂ ਕਹਣਾ ਕਹਿੰਦੀਆਂ ਹੀ ਕਹਿੰਦੀਆਂ ਹਜੇ ਹਨਾ।
ਆ ਲੈ ਸਾਰਾ ਲੇਵਾ ਬੱਛੀ ਨੇ ਭਰ ਕੇ ਫੇਰ ਜਾ ਕੇ ਸੂਣਾ, ਬਹਿ ਨਹੀਂ ਹੋਣਾ ਬੱਛੀ ਤੋਂ ਜਦੋਂ ਉਹ ਹੋਣਾ।
ਹੂੰ ਸਹੀ ਆ, ਸਾਰਾ ਭਰ ਕੇ ਕਰਮ ਵਾਲੇ ਨੇ ਲੇਵਾ ਸੂਣਾਗਾ। ਬਾਕੀ
ਠੰਡੀ ਆ ਕੋਈ, ਬਾਕੀ ਹੈ ਆਪਣੇ ਇਧਰ ਪੰਜਾਬ ਵਾਲੀ ਆ, ਇਹ ਕਿਹੜਾ ਕੋਈ ਉਹ ਆ ਗਈ।
ਹੂੰ ਬਾਕੀ ਥਣ ਬੜਾ ਚੰਗਾ ਯਾਰ।
ਥਣ ਬਹੁਤ ਚੰਗਾ ਡਾਕਟਰ, ਠੰਡੀਆਂ ਦੇਖ ਤੂੰ ਲੈ, ਜੇ ਮਰਜੀ ਹੋ।
ਹੂੰ ਲੈ ਬਾਈ ਮੌਜ ਨਾਲ ਮੈਂ ਕਿਹਾ ਕੋਈ ਚੱਕਰ ਹੀ ਨਹੀਂ ਹਨਾ।
ਕੀਪਾ ਵੀ ਇਹ ਤਾਂ ਬੂੰਦ ਬੂੰਦ ਹੀ ਆਉਂਦਾ ਡਾਕਟਰ, ਮਖਿਆਲ ਹੀ ਆਉਂਦਾ ਜਮਾ।
ਠੀਕ ਆ।
ਹਾਂ, ਤੇ ਝੋਲ ਦੇਖ ਬੈਠਦਾ ਜਾਂ ਢੱਲਾਂ ਸਾਰੀਆਂ ਨੇ ਭਰ ਕੇ ਫੇਰ ਜਾ ਕੇ ਸੋਣਾ ਬੈਠ ਸੀ ਨੇ।
ਹੂੰ ਬਾਹਲੀ ਝੋਲ ਪਈ ਆ, ਨਾਲੇ ਗੱਲ ਹੋਰ ਆ, ਵੱਡੀ ਆ।
ਵੱਡੀ ਆ ਬਈ, ਇੱਧਰਲੀ ਆਪਣੇ ਪੰਜਾਬ ਵਾਲੀ ਹੈਗੀ।
ਹੂੰ ਤੇ ਖੋਲੀ ਬਾਈ, ਤੋਰ ਦੇ ਮਾੜਾ ਜਿਹਾ ਗੇੜਾ ਗੂੜਾ ਆਪਾਂ ਦਿਖਾ ਦਈਏ।
ਖੋਲ ਦੇ ਪੁੱਤ ਨੂੰ।
ਬਾਕੀ ਕੱਦ ਦੀ ਗੱਲ ਕਰੀਏ, ਵਜਨ ਦੀ ਗੱਲ ਕਰੀਏ, ਵੱਡੀ ਜਰਸੀ ਆ।
ਕੱਦ ਵਜਨ ਵਾਲੀ ਆਪਣੇ ਇੱਧਰਲੀ ਬੈਠ ਆ ਡਾਕਟਰ, ਕੋਈ ਉਹ ਨਹੀਂ ਹੈਗੀ।
ਹੂੰ ਕਿਉਂਕਿ ਇਆਂ ਹੀ ਜਰਸੀਆਂ ਮਿਲਦੀਆਂ ਬਹੁਤ ਘੱਟ ਆ।
ਪਲੂਨ ਦਾ ਇਹਦਾ ਮਿਲਦੀਆਂ ਆਪਣੇ ਪੰਜਾਬ ਵਾਲੀ ਮਿਲਦੀ ਨਹੀਂ ਬਈ ਯਾਰ, ਅਗਲਾ ਛੋਟੀਆਂ ਨੂੰ ਵੀ ਕਹੀ ਜਾਂਦਾ ਰਹਿੰਦਾ।
ਹੂੰ
ਇਹ ਜਰਸੀ ਨਹੀਂ ਆਪਣੇ ਪੰਜਾਬ ਵਾਲੀ ਮਿਲਦੀ, ਵਜਨ ਵਾਲੀ ਜਰਸੀ ਆ ਬਈ।
ਸਹੀ ਆ, ਬਾਕੀ ਵਜਨ ਵਾਲੀ ਜਰਸੀ ਆ। ਕੀ ਰਿਕਾਰਡ ਆ ਦੁੱਧ ਦਾ ਬਾਈ ਇਹਦੇ ਦਾ?
ਪਲੂਨ ਦਾ ਅਠਾਰਾਂ ਲੀਟਰ ਪਾਇਆ ਵਾ ਇਹਦਾ ਮਾਲਕਾਂ ਨੇ ਦੱਸਣ ਮੁਤਾਬਕ, ਉਹ ਕਹਿੰਦੇ ਬਈ
ਐਤਕੀ ਕਿੰਨਾ ਕੁ ਦੇ ਦੂ?
ਵੀਹ ਤੋਂ ਬਾਹਰ ਦੇ ਦੂ, ਵੀਹ ਲੀਟਰ ਦਾ ਕੋਈ ਮਰਜ਼ੀ ਮੰਨ ਕੇ ਲੈ ਜੇ ਬਈ ਬੈਠ ਨੂੰ। ਜੇ ਐਡੀ ਬੈਠ ਨਾ ਨਾ ਡਾਕਟਰ ਇਹ ਕੱਢੂ ਵੀਹ ਲੀਟਰ ਫੇਰ ਨਹੀਂ ਕੋਈ ਕੱਢਦੀ
ਠੀਕ ਆ। ਹੂੰ ਬਾਕੀ ਫੇਸ ਫੂਸ ਬੜਾ ਪਿਆਰਾ ਯਾਰ ਹਨਾ।
ਬਾਈ। ਪੂਰੀ ਚੰਗੀ ਆ ਜਮਾ, ਜਿਵੇਂ ਮਿਣ ਮਿਣ ਕੇ ਲਾਏ ਹੁੰਦੇ ਨਾ ਸਾਰੇ ਅੰਗ ਉਹੀ।
ਹੂੰ ਸਹੀ ਆ। ਐ ਮੰਨ ਲਓ ਯਾਰ ਨਾ ਮੱਝ ਵਰਗੀ ਹੀ ਆ।
ਹਾਂ, ਇਹਦਾ ਮੱਝ ਹੀ ਆ ਬਾਈ, ਇਹਦਾ ਗਰਮੀ ਚੱਲਣ ਵਾਲੀਆਂ ਮੂਹਰੇ ਉਹ ਨੇਗੇ, ਗਰਮੀ ਵਾਲੇ ਤੋਹਫੇ ਆ ਇਹਦਾ, ਜਿਹੜਾ ਮਰਜ਼ੀ ਭਰਾ ਲੈ ਜੇ।
ਸਹੀ ਹੈ। ਹੂੰ ਤੋਹਫੇ ਆ ਗਏ ਗਰਮੀਆਂ ਦੇ। ਤੇ ਮੁੱਲ ਇਹਦਾ ਅੱਜ ਫਿਰ ਕੀ ਰਹੂ?
ਮੁੱਲ ਇਹਦਾ ਬਾਹਠ ਹਜ਼ਾਰ ਦੀ ਬਈ, ਅੱਜ ਕੱਚੀ ਦੀ ਸੌ ਕਿਲੋਮੀਟਰ ਪਹੁੰਚ ਕਰ ਦਾਂਗੇ। ਅੱਜ ਵਾਲਾ ਮੁੱਲ ਲੈਣ ਦੇ, ਅੱਜ ਵਾਲਾ ਮੁੱਲ ਹੈ ਇਹਦਾ ਬਾਹਠ ਹਜ਼ਾਰ, ਹਫਤੇ ਵਾਲਾ ਕੱਚੀ ਵਾਲਾ, ਜਿੱਧਰ ਦੀ ਮਰਜ਼ੀ ਲੈ।
ਲੈਣ ਦੇਣੀ? ਚੱਕੋ ਅੱਜ ਵਾਲਾ ਮੁੱਲ ਬਾਈ ਕਹਿੰਦਾ ਸੌ ਕਿਲੋਮੀਟਰ ਤੱਕ ਨਾ ਕਿਰਾਇਆ ਫ੍ਰੀ ਕਰ ਦਿਆਂਗੇ। ਠੰਡੀ ਠੰਡੀ ਦੇਖੋ, ਉਹ ਤਾਂ ਬੂੰਦ ਮਾਰਦੀ ਹੋਊ ਨਾ
ਆ ਤੈਨੂੰ ਦਿਖਾ ਵੀ ਦਿੰਨੇ ਆ। ਇਹ ਤਾਂ ਲੈ ਲੈ ਇਹ ਤਾਂ ਬੂੰਦ ਮਖਿਆਲ ਉਹੀ ਆ, ਇਹ ਤਾਂ ਚੀਪਾ ਵੀ ਉਹ ਬੈਠ ਨੇ ਉਹ ਕਰਿਆ ਵੀ ਕੀ ਇਹਨੇ ਕਰਮ ਵਾਲੇ ਨੇ ਝੋਲੀਆਂ ਆਹ ਦੇਖ ਤੂੰ ਇੱਥੇ ਕਿੱਥੇ ਜਾ ਕੇ ਇਹਨੇ ਬਣਨਾ ਲੈ।
ਮੁਖਿਆਲ। ਸਹੀ ਹੈ ਬਾਈ। ਬੰਦ ਬਈ, ਕੋਈ ਗੱਲ। ਹੂੰ, ਪੰਡਾ ਲਾ ਕੇ ਸੂਗ ਨੇ।
ਬਹਿ ਨਹੀਂ ਹੋਣਾ ਡਾਕਟਰ ਬੈਠ ਤੋਂ ਯਾਰ, ਜਿੱਦੇ ਬੈਠਣ ਦੇ ਕਰਮ ਵਾਲੀ ਨੇ ਤਿਆਰ ਹੋਣਾ।
ਬਾਕੀ ਸਫਾਈ ਬਹੁਤ ਆ।
ਮਾਂ ਸਫਾਈ ਬਾਹਲੀ ਠੰਡੀ ਸੀਲ, ਚਾਹੇ ਬੁੜੀਆਂ ਕੁੜੀਆਂ ਜਿਵੇਂ ਮਰਜ਼ੀ ਕਰਨ ਥੱਲੇ ਨੂੰ ਬੈਠੇ ਨੂੰ ਕੋਈ ਚੋਈ ਜਾਵੇ, ਇਹ ਕੋਈ ਨਹੀਂ, ਚਾਹੇ ਮਸ਼ੀਨ ਵਾਲਾ ਭਰਾ ਲੈ ਜੇ ਤੇ ਚਾਹੇ ਇਹਨੂੰ ਕੋਈ ਬੰਦਾ ਹੱਥੀਂ ਚੋਣ ਵਾਲਾ ਲੈ ਜੇ, ਜਾਂ ਦੋਨੇ ਪਾਸੇ ਬਹਿ ਕੇ ਚੋਈ ਚੱਲ, ਇਹ ਕੋਈ ਹੁਣ ਗਰਮ ਡੰਗਰ ਦਾ ਡਾਕਟਰ ਆਪਾਂ ਲੈਂਦੇ ਨਹੀਂ।
ਹੂੰ, ਸਹੀ ਹੈ ਬਾਈ। ਹੂੰ, ਸਹੀ ਹੈ ਬਾਈ। ਹੂੰ, ਬਾਕੀ ਦੁੱਧ ਵੀ ਗਾੜਾ ਹੋਊ ਕਿ ਨਹੀਂ?
ਦੋ ਇਹਦਾ ਮੱਝ ਆ ਡਾਕਟਰ, ਇਹਦਾ ਮੱਝਾਂ ਹੀ ਨੇ, ਮੱਝ ਵਾਲਾ ਕੰਮ ਹੀ ਆ ਇਹਦਾ ਵੀ ਉਹੀ ਕੰਮ ਆ।
ਸਹੀ ਹੈ ਬਾਈ, ਇੱਕ ਤਰ੍ਹਾਂ ਦੀ ਮੱਝ ਹੀ ਆ ਕਰਮਾ।
ਇਹ ਬੱਚੀ ਦੋ ਨੰਬਰ ਤੇ ਕ੍ਰੋਸ ਬੱਚੀ ਹੈਗੀ, ਸੂਆ ਦੂਜਾ ਬਈ।
ਦੋ ਨੰਬਰ ਤੇ ਕਿਹੜਾ ਸੂਆ? ਹੂੰ
ਆਹ ਦੇਖ ਲੈ ਠੰਡੀ ਸੀਲ ਇਹ ਵੀ, ਬੱਚੀ ਨੂੰ ਕੋਈ ਲੇਖੇ ਕੋਈ ਨੀ ਇਹਨਾਂ ਨੂੰ ਲੈ।
ਹੂੰ, ਸਹੀ ਹੈ ਨਾ।
ਹਾਂ,
ਬਾਕੀ ਵੱਡੀ ਬੁੱਢੀ ਬਹੁਤ ਹੈ ਵੀ।
ਹਫਤੇ ਦੀ ਬਹੁਤ ਵੱਡੀ ਆ ਬਈ ਬੱਚੀ,
ਹੂੰ, ਹਫਤੇ ਦੀ ਕੱਚੀ ਆ,
ਹਫਤੇ ਦੀ ਕੱਚੀ ਆ। ਤੂੰ ਥਣ ਦੇਖ ਡਾਕਟਰ ਇਹਨੂੰ ਕਿਹੜਾ ਲੱਗਿਆ ਪਿਆ।
ਬੜਾ ਚੰਗਾ ਆ ਗਿਆ ਹਨਾ।
ਜਿੱਦੇ ਬੱਚੀ ਨੇ ਆਰਡਰ ਭਰ ਕੇ ਪੂਰਾ ਤਿਆਰ ਹੋਣਾ ਨਾ, ਉਹਦੇ ਥਣ ਨੇ ਦੱਸਣਾ ਵੀ ਕੀ ਥਣ ਬਣਨਾ ਇਹ।
ਹੂੰ, ਅਸਲ ਵਿੱਚ ਦੋਵੇਂ ਕੱਚੀਆਂ ਹਜੇ।
ਕੱਚੀਆਂ ਨੇ ਬਈ, ਹਫਤੇ ਹਫਤੇ ਨੇ ਬੜਾ ਦਸ ਦਸ ਦਿਨ ਲੈ ਜਾਣਗੀਆਂ, ਹਫਤਾ ਮੰਨ ਕੇ ਜਿਹੜਾ ਮਰਜ਼ੀ ਭਰਾ ਲੈ ਜੇ ਬੱਚੀ ਨੂੰ।
ਹੂੰ, ਸਹੀ ਹੈ ਬਈ। ਬਾਕੀ ਜਿੰਦ ਜਾਨ ਵਾਲੀ ਆ ਗਈ, ਕ੍ਰੋਸ ਬਰੀਡ ਆ ਗਈ ਬਾਈ।
ਜਿੰਦ ਜਾਨ ਵਾਲੀ ਬੈੜ ਆ, ਕੋਈ ਉਹ ਨਹੀਂ ਹੈਗੀ।
ਵੈਸੇ ਨਾ ਪਤਾ ਕੀ ਗੱਲ ਆ ਗਈ, ਜਿਹੜਾ ਇਹਨਾਂ ਦਾ ਦੁੱਧ ਹੋਊਗਾ ਗਾੜਾ ਹੋਊਗਾ।
ਇਹਦਾ ਮੱਝਾਂ ਵਾਲਾ ਸਿਸਟਮ ਹੈ ਡਾਕਟਰ, ਇਹਦਾ ਬੈੜਾਂ ਦੇ ਤੱਕ ਨਾਂ 'ਚ ਹੀ ਪੈਣੀਆਂ ਹੈ ਤਾਂ ਇਹ ਮੱਝਾਂ ਹੀ ਹੈ ਮੰਨ ਲਓ, ਮੱਝਾਂ ਨਾਲ ਕੋਈ ਆ ਭਾ ਦਿੰਦਾ ਨਹੀਂ ਹੈਗਾ ਤੈਨੂੰ ਪਤਾ।
ਹੂੰ, ਸਹੀ ਹੈ ਬਾਈ, ਮੱਝਾਂ ਹੀ ਆ। ਤੇ ਮੁੱਲ ਇਹਦਾ ਅੱਜ ਬਾਈ
ਅੱਜ ਬਈ ਇਹਦੀ ਛਪੰਜਾ ਹਜ਼ਾਰ ਦੀ ਪਹੁੰਚ ਕਰ ਦਾਂਗੇ ਸੌ ਕਿਲੋਮੀਟਰ ਹਫਤੇ ਦੀ।
ਸੌ ਕਿਲੋਮੀਟਰ ਤੱਕ।
ਅੱਜ ਹਫਤੇ ਵਾਲਾ ਮੁੱਲ ਆ, ਕੱਚੀ ਦਾ ਵਾਲਾ, ਕੱਚੀ ਵਾਲਾ ਮੁੱਲ ਆ ਇਹਦਾ।
ਚੱਕੋ ਬਾਈ, ਅੱਜ ਬਾਈ ਕਹਿੰਦਾ ਹਫਤੇ ਦੀ ਕੱਚੀ ਵਾਲਾ ਮੁੱਲ ਆ ਛਪੰਜਾ ਹਜ਼ਾਰ।
ਤੂੰ ਦੇਖ ਮੁੱਲ ਬੱਚੀ ਨੂੰ,
ਨਾਲੇ ਗੱਲ ਹੋਰ ਆ, ਕਿਰਾਇਆ ਵੀ ਤੁਹਾਨੂੰ ਫ੍ਰੀ ਹੋ ਜਾਊਗਾ।
ਕਿਰਾਇਆ ਫ੍ਰੀ ਆ ਵੀਰੇ, ਸੌ ਕਿਲੋਮੀਟਰ ਪਹੁੰਚ ਕਰ ਦਾਂਗੇ। ਠੰਡੀ ਬੱਚੀ ਜਿਵੇਂ ਮਰਜ਼ੀ, ਕੋਈ ਕੋਈ ਚੱਕਰ ਹੀ ਨਹੀਂਗਾ, ਜਿਹੜਾ ਮਰਜ਼ੀ ਇਹਨੂੰ ਉਹ ਕਰੀ ਚੱਲੇ।
ਚੱਕੋ ਬਾਈ। ਹੂੰ, ਸਹੀ ਹੈ ਬਾਈ, ਥੋੜਾ ਡਰਦੀ ਹੈ ਬਾਈ, ਹੋਰ ਕੋਈ ਚੱਕਰ ਨਹੀਂ।
ਹਾਂ, ਡਰਦੀ ਓਪਰਾ ਕਰਦੀਆਂ ਨੇ ਵੀਰੇ, ਆਈਆਂ ਨੇ ਬਹਿਣਾ ਹਜੇ ਨਾ, ਆਈਆਂ ਕਰਕੇ ਓਪਰਾ ਕਰਦੇ ਉਹਨਾਂ, ਜਿਹੜਾ ਮਰਜ਼ੀ ਭਰਾ ਆ ਜੇ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ, ਕੋਈ ਚੱਕਰ ਨਹੀਂ ਲੈ, ਕੋਈ ਚੱਕਰ ਨਹੀਂ।
ਖੋਲੀ ਬਾਈ, ਤੋਰ ਦੇ। ਹੂੰ, ਲੈ ਬਾਈ, ਠੰਡੀ ਦਾ ਵਾਲੀ ਆ।
ਉਹ ਨਹੀਂ ਹੈਗਾ ਵੀ ਓਪਰਾ ਕਰਦੀਆਂ ਨੇ ਥੋੜਾ ਬੜਾ ਹੀ ਕਰਕੇ।
ਸਹੀ ਗੱਲ ਆ, ਉਪਰਾ ਕਰਦੀਆਂ, ਹੋਰ ਕੋਈ ਚੱਕਰ ਨਹੀਂ। ਬਰੀਕੀ ਚ ਬਹੁਤ ਆ ਹਨਾ।
ਬਾਲੀ ਬਰੀਕੀ ਆ ਬਾਈ ਬੱਚੀ ਨੇ ਤਿਆਰ ਡਾਕਟਰ ਬਾਲੀ ਚੰਗੀ ਤਰ੍ਹਾਂ ਤਿਆਰ ਹੋਣਾ ਬੱਚੀ ਨੇ, ਜਿੱਦੇ ਤਿਆਰ ਹੋਣਾ ਉਹਦੇ ਦੱਸਣਾ ਨੇ, ਉਹਦੇ ਚਾਹੇ ਤੇ ਜਿੰਨੇ ਮਰਜ਼ੀ ਮੰਗ ਲਈ, ਜਿਹੜਾ ਆ ਗਿਆ ਮੁੜਦਾ ਨਹੀਂ ਡਾਕਟਰ ਤੋਂ।
ਹੂੰ, ਸਹੀ ਆ ਬਾਈ, ਮੁੱਲ ਵੀ ਬਾਈ। ਹੂੰ, ਸਹੀ ਹੈ।
ਇਹਦਾ ਜੇ ਕੋਈ ਭਰਾ ਕੱਚੀ ਸਾਂਭਣ ਵਾਲਾ ਵੀ ਲੈਂਦਾ ਨਾ ਦੱਸ ਦੇਣਾ, ਆਪਣੇ ਕੋਲ ਤਾਂ ਮਾਲ ਜ਼ਿਆਦਾ ਹੁੰਦਾ, ਤੈਨੂੰ ਪਤਾ ਦੁੱਧ ਦਾ ਕੰਮ ਆਗਾ, ਉਹਨੂੰ ਵੀ ਚਾਰ ਰੁਪਏ ਵਧੀਆ ਛੱਡ ਕੇ ਜਾਣਾ ਬੱਚੀ ਨੇ ਕਰਮ ਵਾਲੀ ਨੇ ਜਿੱਦੇ ਤਿਆਰ ਹੋਣਾ।
ਹੂੰ, ਸਹੀ ਆ ਬਾਈ। ਹੂੰ, ਬਾਕੀ ਥਣ ਬੜਾ ਚੰਗਾ ਆ ਗਿਆ ਯਾਰ।
ਮੈਂ ਕਿਹਾ ਬਾਹਲਾ ਨਜਾਇਜ਼ ਜ਼ਿਆਦਾ ਚੰਗਾ ਥਾਣਾ ਅਸਲ ਜਿੱਦੇ ਭਰਨਾ ਡਾਕਟਰ ਉਹਦੇ ਦੱਸਣਾ ਬੱਚੀ ਨੇ ਵੀ ਕੀ ਚੀਜ਼ ਆ।
ਸਹੀ ਆ ਬਾਈ।
ਮੈਂ ਹਜੇ ਤਾਂ ਹਾਂ ਬਣ ਕੇ ਸੂਣਾ ਇਹਨੇ, ਹਜੇ ਤਾਂ ਕਰਮ ਵਾਲੀ ਕੱਚੀ ਪਈ ਆ ਲੈ।
ਹੂੰ, ਕੁਛ ਬਣ ਕੇ ਸੂਈ ਕਿ ਨਹੀਂ? ਬੋਲੀਆਂ ਗਵਰਡਲਾਂ।
ਤੂੰ ਝੋਲ ਦੇ ਮੈਂ ਕਿੱਥੇ ਪੈਣਾ, ਕਿੱਥੇ ਜਾ ਕੇ ਬੈਠਣਾ ਸੂਣਾ, ਕਿੱਥੇ ਜਾ ਕੇ ਬਣਨਾ, ਹਜੇ ਤਾਂ ਬੂੰਦ ਬੂੰਦ ਹੀ ਇਹਦੇ ਆਉਂਦਾ ਡਾਕਟਰ।
ਹੂੰ, ਜਿਵੇਂ ਕੱਪੜਾ ਨਹੀਂ ਆਪਾਂ ਕਹਿੰਦੇ ਖਿੱਚਿਆ ਜਾਂਦਾ ਉਵੇਂ ਹੂੰ, ਸਹੀ ਹੈ, ਬੋਲੀਆਂ ਬਲਡਲਾਂ।
ਹਾਂ ਟੈਰੀ ਘਾਟ ਆ ਡਾਕਟਰ ਇਹਦਾ, ਟੈਰੀ ਘਾਟ ਵਾਲੇ ਕੰਮ ਹੀ ਆ ਲੈ ਦੇ, ਕਿੱਥੇ ਝੋਲ ਜਾ ਕੇ ਕਿੱਥੇ ਬਣਨਾ, ਕਿੱਥੇ ਸਾਨ ਜਾ ਕੇ ਉਹ ਹੋਣਾ।
ਸਹੀ ਹੈ ਬਾਈ। ਤੇ ਤਿੰਨ ਨੰਬਰ ਤੇ ਨਗੀਨਾ ਬੱਚਾ ਹੈ,
ਇਹ ਬੱਚਾ ਆ ਗਿਆ ਡਾਕਟਰ ਬਹੁਤ ਚੰਗਾ, ਇਹ ਨੌ ਮਹੀਨਿਆਂ ਦਾ ਬੱਚਾ ਡਾਕਟਰ, ਨੌ ਮਹੀਨਿਆਂ ਦਾ ਪੂਰਾ ਜਮਾ, ਆਪਣੇ ਖਾਸ ਬੰਦੇ ਤੋਂ ਹੀ ਲੈਤਾ ਵਾ, ਯਾਰ ਮਿੱਤਰ ਤੋਂ ਇਹ।
ਕਿੰਨੀ ਕੁ ਉਮਰ ਦਾ? ਨੌ ਮਹੀਨਿਆਂ ਦਾ। ਤੇ ਥਣ ਦਿਖਾ ਦੀ। ਝੋਲੀ ਬੜੀ ਕਮਾਲ ਆ ਯਾਰ, ਮੈਂ ਕਹਣਾ
ਮੈਂ ਤੂੰ ਬੱਚੀ ਖੜ ਜਾ, ਖੜੀ ਪੁੱਤ ਮੂਹਰੇ ਮਾੜਾ,
ਝੋਲੀ ਚੈੱਕ ਕਰਾ ਦੀ।
ਝੋਲੀ ਚੈੱਕ ਕਰਾਈ ਡਾਕਟਰ ਤੂੰ, ਇੱਕ ਮਿੰਟ ਖੜ ਜਾ ਤੂੰ, ਤੂੰ ਦੇਖ ਬੱਚੀ ਦੇ ਲੈ, ਤੂੰ ਦੇਖੀ ਵੀ ਇਹਨੇ ਕਿੱਦੇ ਤਿਆਰ ਹੋਣਾ ਨਾ, ਉਹਦੇ ਦੇਖੀ ਵੀ ਕੀ ਚੀਜ਼ ਬਣਨਾ ਇਹਨੇ ਕਰਮ ਵਾਲੀ ਨੇ ਥੱਲੇ।
ਐ ਪਈ ਆ ਬੰਬ ਵਰਗੀ ਝੋਲੀ ਕਿ ਨਹੀਂ? ਸਹੀ ਆ, ਬੜੀ ਚੰਗੀ ਝੋਲੀ ਆ। ਹੂੰ, ਕੁਛ ਬਣ ਕੇ ਸੂਗੀ।
ਹਾਂ ਕੁਛ ਬਣ ਕੇ ਸੂਣਾ ਇਹਨੇ, ਕੋਈ ਇਹ ਨਹੀਂ ਸੂਣਾ ਵੀ ਕੀ ਆਏ।
ਸਹੀ ਹੈ ਬਾਈ।
ਫੇਸ ਦੇਖ ਡਾਕਟਰ ਕਿੰਨਾ ਪਿਆਰਾ ਬੱਚੀ ਦਾ, ਬੋਦੀ ਵਾਲੀ ਬੱਚੀ ਆ ਇਹ, ਬੋਦੀ ਵਾਲੀ।
ਨਿੱਕਾ ਜਿਹਾ ਫੇਸ ਆ। ਹੂੰ, ਬੋਦੀ ਵਾਲੀ ਅਗਲਾ ਕਹਿ ਦਿੰਦਾ ਜਰਸੀ ਦਾ ਬੱਚਾ ਆ ਗਿਆ ਨਾ।
ਹਾਂ, ਇੱਧਰ ਨੂੰ ਕਰੀ ਪੁੱਤ ਦੇਖ ਡਾਕਟਰ,
ਫੇਸ ਦੇਖ ਲੈ, ਨਗੀਨਾ ਆ ਗਿਆ ਯਾਰ ਹਨਾ।
ਮੈਂ ਕਿਹਾ ਕਰਨ ਦੇ ਦੋ ਮਿੰਟ ਨੂੰ ਆਹੋ।
ਹੂੰ, ਸਹੀ ਆ, ਡਾਇਮੰਡ ਪੀਸ ਹੀ ਆ ਗਿਆ ਬੱਚਾ।
ਆ
ਤੋਰਾ ਤਾਰਾ ਦੇਖੋ ਇੱਕ ਨੰਬਰ ਆ, ਕਿਉਂਕਿ ਜੇ ਚੰਗੀ।
ਕੋਈ ਚੰਗਾ ਬਾਈ ਸਾਂਭਣ ਵਾਲਾ ਲੈ ਗਿਆ ਨਾ ਡਾਕਟਰ, ਫੇਰ ਇਹਨੇ ਗੱਲਾਂ ਕਰਾਉਣੀਆਂ ਜਿੱਦੇ ਤਿਆਰ ਹੋ ਕੇ ਇਹਨੇ ਆਉਣਾ ਮੈਦਾਨ 'ਚ, ਉਹਦੇ ਦੱਸੂ ਮੈਂ ਕੀ ਚੀਜ਼ ਹੈ।
ਹੂੰ, ਸਹੀ ਆ ਬਾਈ। ਹੂੰ, ਗੱਲਾਂ ਕਰਾਊਗੇ ਕਰਮ ਵਾਲੀ, ਕਿਉਂਕਿ ਬਰੀਡ ਬਰੂਡ ਦੀ ਗੱਲ ਕਰੀਏ ਨਾ, ਫੁੱਲ ਬਰੀਡ ਬੱਚਾ ਹੈਗਾ, ਕਿਉਂਕਿ ਜਰਸੀ ਦਾ ਨਹੀਂ ਨਾ ਇਹ।
ਹਾਂ, ਫੁੱਲ ਬਰੀਡ ਦੇ ਡਾਕਟਰ। ਬਾਕੀ ਸਿਰੇ ਇਹਨੇ ਵੱਡੀ ਬਣਨਾ, ਕੋਈ ਛੋਟੀ ਨਹੀਂ ਬਣਦੀ ਇਹ।
ਹੂੰ, ਕਿਉਂਕਿ ਜਹੀ ਜਿਹਦੀ ਸਮਾਈ ਹੋ ਗਈ ਬਾਈ, ਜੇ ਸਮਾਈ ਕਰਨੀ ਆ ਤਾਂ ਦਿਨਾਂ ਚ ਵੱਧ ਜਾਣਾ ਨੇ ਕਿ ਨਹੀਂ।
ਹਾਂ, ਫੇਰ ਤਾਂ ਇਹਨੇ ਦਿਨਾਂ 'ਚ ਜਾਣਾ ਡਾਕਟਰ ਉਹ ਕਰਕੇ।
ਹੂੰ,
ਦੋ ਮਹੀਨਿਆਂ ਨੂੰ ਬੱਚੀ ਟੀਕਾ ਲੈ ਜੂ ਡਾਕਟਰ, ਜੋ ਕਿ ਬੰਦਾ ਚੰਗਾ ਸਾਂਭਣ ਵਾਲਾ ਹੋਇਆ, ਜਮਾ ਦੱਬ ਕੇ ਸਾਂਭਣੀ ਹੋਈ ਨਾ, ਦੋ ਮਹੀਨਿਆਂ ਨੂੰ ਬੱਚੀ ਨੂੰ ਟੀਕਾ ਦਾ ਦੇ ਵਜਨ ਦੇ ਉਹ ਕਰਕੇ।
ਸਹੀ ਆ ਬਾਈ। ਹੂੰ, ਤੇ ਮੁੱਲ ਇਹਦਾ ਅੱਜ
ਮੁੱਲ ਇਹਦਾ ਪੰਦਰਾਂ ਹਜ਼ਾਰ ਹੈ ਡਾਕਟਰ।
ਕਰ ਦੇਂਗੇ ਥੋੜਾ ਘਣਾ ਮਾਨਤਾ?
ਬਾ ਮਾਨਤਾ ਨਹੀਂ ਇਹਦੀ, ਪੰਜਾਹ ਕਿਲੋਮੀਟਰ ਪਹੁੰਚ ਕਰ ਦਿਆਂਗੇ ਇਹਦੀ, ਪੰਜਾਹ ਕਰ ਦਾਂਗੇ ਬਸ।
ਇਹਦੀ ਪੰਜਾਹ ਕਿਲੋਮੀਟਰ ਚੱਕੋ ਬਾਈ, ਇਹਦੀ ਪੰਜਾਹ ਕਿਲੋਮੀਟਰ ਤੱਕ ਬਾਈ ਕਹਿੰਦਾ, ਬਾਕੀ ਆ ਦੋਨਾਂ ਦੀ ਸੌ ਸੌ ਕਿਲੋਮੀਟਰ ਤੱਕ
ਜੇ ਕੋਈ ਇਕੱਠੀ ਲੈਂਦਾ ਤਾਂ ਦੋ ਸੌ ਕਿਲੋਮੀਟਰ ਕਰ ਦਿਆਂਗੇ, ਜੇ ਕੋਈ ਜੋੜਾ ਇਕੱਠਾ ਕਿਸੇ ਨੂੰ ਹੁੰਦਾਗਾ ਤਾਂ ਦੋ ਸੌ ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ ਆਪਾਂ, ਜਿਹੜੀ ਜੋ ਮਰਜ਼ੀ ਜੋੜਾ ਬਣ ਜੇ।
ਜੇ ਕੋਈ ਇਕੱਠੇ ਲੈਣਾ। ਹੂੰ, ਚੱਕੋ ਬਾਈ। ਹੂੰ, ਤੇ ਲਾਸਟ ਵਾਲੀ ਬਾਈ?
ਇਹ ਡਾਕਟਰ ਸਵੇਰੇ ਰਾਤ ਦੋ ਵਜੇ ਸੂਈ ਆ, ਸਵੇਰੇ ਬੈਠ ਖਾਲੀ ਕਰਦੀ, ਪਹਿਲਾਂ ਆਪਣਾ ਵੀਡੀਓ ਦਾ ਹਜੇ ਉਹ ਨਹੀਂ ਸੀਗਾ, ਤੇ ਬਸ ਇਹਨਾਂ ਨੇ ਇਹਦੇ ਚਾਰ ਪੰਜ ਕਿਲੋ ਬੌਲਾ ਕੱਢਿਆ, ਆਪਣੇ ਕੋਲੇ ਵੀਡੀਓ ਵੀ ਪਈ ਆ ਬਕਾਇਦਾ ਜਦੋਂ ਚੋਈ ਆਪਾਂ, ਇਹ ਨਹੀਂ ਚੱਕਰ ਹੈਗਾ।
ਹੂੰ ਹੂੰ, ਠੀਕ ਆ। ਹੂੰ, ਥਾਣੀ ਬੜਾ ਚੰਗਾ ਲੱਗਾ ਹੋਇਆ ਯਾਰ,
ਤੇ ਬੱਚਾ ਚੰਗਾ ਕੇ ਰਜਾ ਕੇ ਫੁੱਲ ਜੇਰ ਦੀ ਆਪਣੇ ਕੋਲੇ ਵੀਡੀਓ ਪਈ ਆ। ਥਣ ਦੀ ਤਾਂ ਡਾਕਟਰ ਕੋਈ ਗੱਲਾਂ ਹੀ ਕਾਹਦੀਆਂ ਨੇ, ਮੈਂ ਕਿਹਾ ਲੇਖੇ ਮੰਗਾਏ ਪਏ ਨੇਗੇ ਇਹਦੇ ਬੱਚੀ ਦੇ
ਲੇਖਾ ਮੁੱਕਿਆ ਪਿਆ ਹਨਾ। ਹੂੰ, ਸਹੀ ਹੈ। ਲੱਲੇਵਾ ਦੇਖੋ, ਪੰਡ ਲਾਈ ਫਿਰਦੀ ਆ।
ਦੇ ਨਾਲੇ ਖਾਲੀ ਕਰੀ ਪਿਆ ਡਾਕਟਰ ਚਾਰ ਪੰਜ ਕਿਲੋ।
ਹੂੰ, ਕਦੋਂ ਸੂਈ ਆ ਇਹ ਬਾਈ?
ਰਾਤ ਦੋ ਵਜੇ ਸੂਈ ਸੀਗੀ, ਸਵੇਰੇ ਦੀ ਸਾਢੇ ਛੇ ਵਜੇ ਜੇਰ ਪਈਗੀ।
ਦੋ ਵਜੇ ਸੂਈ ਆ। ਹੂੰ,
ਜੇਰ ਦੀ ਆਪਣੇ ਕੋਲੇ ਵੀਡੀਓ ਪਈ ਆ, ਬੌਲਾ ਕੱਢਦੇ ਨਹੀਂ ਵੀਡੀਓ ਪਈ ਆ ਆਪਣੇ ਕੋਲੇ ਬਕਾਇਦਾ, ਬੰਦੇ ਨੂੰ WhatsApp ਕਰ ਦਾਂਗੇ ਆਪਾਂ ਜਿਹੜੇ ਭਰਾ ਨੂੰ ਕੋਈ ਉਹ।
ਤੇ ਬੱਚਾ?
ਬੱਚਾ ਬੱਚਾ ਹੈਗਾ ਬਈ ਯਾਰ।
ਬੱਚਾ ਬੱਸਾ ਦੇਗੀ। ਬਾਕੀ ਨਾੜੂਆ ਵੀ ਦਿਸੀ ਜਾਂਦਾ ਕੱਚਾ ਕਿ ਨਹੀਂ।
ਮੈਂ ਕਿਹਾ ਡਾਕਟਰ ਆਪਣੇ ਕੋਲੇ ਵੀਡੀਓ ਪਈ ਆ ਨਾ, ਅੱਜ ਦੀ ਵੀ ਪਈ ਆ ਨਾ, ਉਹ ਤਾਂ ਆਪਣੇ ਕੋਲੇ ਫੋਨ ਤੇ ਕੈਮਰੇ ਨੇ ਦੱਸਣਾ ਵੀ ਕਦੋਂ ਸੂਈ ਹੈਗੀ।
ਹੂੰ, ਦੇਖੋ ਬਾਈ ਫੇਸ ਫੂਸ, ਚਮਕ ਵਾਲੀ ਜਰਸੀ ਆ, ਜਿੰਦ ਜਾਣ ਵਾਲੀ ਆ।
ਇੱਧਰ ਆਪਣੇ ਪੰਜਾਬ ਵਾਲੀ ਜਰਸੀ ਆ ਡਾਕਟਰ ਇਹ ਇਹ ਆ ਬੈੜਾਂ ਜਿੰਦ ਜਾਨ ਵਾਲੀਆਂ ਇੱਧਰਲੀਆਂ ਵੱਡੀਆਂ। ਤੂੰ ਆਪ ਹਿਸਾਬ ਹੁਣ ਇੱਧਰ ਮੈਂ ਖੜਾਂਗਾ, ਤੂੰ ਆਪ ਹਿਸਾਬ ਲਾ ਲਾ ਵੀ ਕਿੱਥੇ ਜਾ ਕੇ ਉਹ, ਠੀਕ ਹੈ ਨਾ ਵੀ ਬੈੜਾਂ ਇਹ ਆ ਪੰਜਾਬ ਵਾਲੀਆਂ ਬੈੜਾਂ, ਇਹਨਾਂ ਨੇ ਚੱਲਣਾ ਗਰਮੀਆਂ 'ਚ ਡਾਕਟਰ।
ਸਹੀ ਆ ਬਾਈ ਹਨਾ। ਹੂੰ, ਫੁੱਲ ਵੱਡੀ ਆ। ਸਹੀ ਆ ਬਾਈ।
ਇੱਕ ਮਹੀਨੇ ਨੂੰ ਕਿੱਦਾਂ ਨੂੰ ਗਰਮੀ ਨੇ ਸਟਾਰਟ ਹੋਣਾ ਨਾ, ਉਦੋਂ ਨੂੰ ਇਹਨੇ ਪੀਕ ਤੇ ਆਉਣਾ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਡਾਕਟਰ ਨੇ ਪਾ ਦੇਣਾ ਵੀਹ ਅਠਾਰਾਂ ਕਹਿ ਕੇ ਦੇਵਾਂਗੇ, ਜਿਹੜਾ ਮਰਜ਼ੀ ਭਰਾ ਲੈ ਜੇ, ਠੀਕ ਹੈ ਨਾ।
ਹੂੰ, ਠੀਕ ਆ, ਖੋਲ ਦੇ ਬਾਈ।
ਜੇ ਐਡੀ ਬੈੜ ਨਾ ਨਾ ਪਾਊ ਫੇਰ ਨਹੀਂ ਕੋਈ ਪਾਉਂਦੀ।
ਹੂੰ,
ਇਹ ਪੰਜਾਬ ਵਾਲੀਆਂ ਬੈੜਾਂ ਨੇ, ਕੋਈ ਆਪਣੀ ਉਹ ਨਹੀਂ ਹੈਗਾ। ਤੂੰ ਠੰਡੀ ਦੇਖ, ਠੰਡੀ ਮਿੱਟੀ ਜਿੱਦਾਂ ਦੀ ਮਰਜ਼ੀ ਬਹਿ ਜੇ, ਜਿਹੜਾ ਮਰਜ਼ੀ ਆ ਇਹਨੂੰ ਜਵਾਕ ਚੋਈ ਜਾਣ ਡਾਕਟਰ, ਮਾ ਕੋਈ ਚੱਕਰ ਹੀ ਨਹੀਂ।
ਸਹੀ ਆ, ਕੋਈ ਚੱਕਰ ਨਹੀਂ ਗਣੀ।
ਤੇ ਚੋਣ ਲੱਗਿਆ ਇਹਨੂੰ ਜੀ ਲਵਾਉਂਦਾ ਵੀ ਨਿਬੜਦਾ ਚੋਣ ਤੋਂ, ਤੇ ਕਹਿੰਦਾ ਵੀ ਉਹ
ਹੂੰ, ਬਾਕੀ ਤੋਰਾ ਤਾਰਾ ਬਈ ਤੁਸੀਂ ਇਹਦਾ ਚੈੱਕ ਕਰ ਸਕਦੇ ਹੋ, ਇੱਕ ਨੰਬਰ ਤੋਰਾ, ਜਿੰਦ ਜਾਣ ਵਾਲਾ।
ਜਿੰਦ ਜਾਨ ਵਾਲੀਆਂ ਨੇ ਡਾਕਟਰ ਬੈੜਾਂ।
ਸਹੀ ਆ ਬਾਈ।
ਐਡੀ ਬੈੜ ਤਾਂ ਕਿਤੇ ਕੱਢਣੀ ਬਹੁਤ ਔਖੀ ਹੈਗੀ, ਕਹਿ ਮੰਗਣ ਨੂੰ ਅਗਲਾ ਇਹੋ ਜਿਹੀਆਂ ਬੈੜਾਂ ਦੇ ਲੱਖ ਲੱਖ ਰੁਪਇਆ ਮੁੱਲ ਕਰੀ ਜਾਂਦੇ ਨੇ।
ਤੇ ਤੇ ਇਹਦਾ ਮੁੱਲ ਬਈ?
ਇਹਦਾ ਮੁੱਲ ਪੈਂਹਠ ਹਜ਼ਾਰ ਦੀ ਪਹੁੰਚ ਦੇ ਦਾਂਗੇ ਡਾਕਟਰ, ਸੌ ਕਿਲੋਮੀਟਰ।
ਪੈਂਹਠ ਹਜ਼ਾਰ ਰੁਪਏ ਚ ਸੌ ਕਿਲੋਮੀਟਰ ਤੱਕ ਬਾਈ ਕਹਿੰਦਾ ਪਹੁੰਚ ਦੇ ਦਿਆਂਗੇ।
ਮੈਂ ਕਿਹਾ ਆਪਣੇ ਵਾਲੇ ਕੋਈ ਮੁੱਲ ਹੀ ਨਹੀਂ ਦਿੰਦਾ ਡਾਕਟਰ।
ਮੁੱਲ ਬਾਈ ਦੇ ਖੈਰ ਬਾਈ ਅੱਗੇ ਵੀ ਜਾਇਜ਼ ਹੁੰਦੇ ਆ, ਮੁੱਲ ਬਾਈ ਨੇ ਅੱਜ ਵੀ ਜਾਇਜ਼ ਕਰਤਾ।
ਡਾਕਟਰ ਇੱਕ ਘੰਟਾ ਲੱਗਦਾ ਨਹੀਂਗਾ ਵੀਡੀਓ ਪਾਉਣ ਤੋਂ ਬਾਅਦ, ਇੱਕ ਘੰਟੇ ਦੇ ਵਿੱਚ ਆਪਣੇ ਪਸ਼ੂ ਛੇਲ ਇੱਥੇ ਪੰਜ ਪੰਜ ਸੱਤ ਸੱਤ ਹਜ਼ਾਰ ਰੁਪਇਆ ਵੱਧਦੇ ਨੇ ਡੰਗਰ ਇੱਥੇ ਹੀ।
ਹੂੰ ਹੂੰ, ਸਹੀ ਆ ਬਾਈ, ਮਾਰ ਦਿਓ ਬਾਈ ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾ ਦਿੰਦੇ ਆ, ਕੋਈ ਚੱਕਰ ਹੀ ਨੀ ਨਿਆਣੇ ਨੂੰ ਦਾ।
ਤੈਨੂੰ ਧਾਰਾ ਮਾਰ ਕੇ ਦਿਖਾਉਣੇ ਡਾਕਟਰ ਇਹਦੀਆਂ ਕਰਮ ਵਾਲੀ ਦੀਆਂ। ਮੈਂ ਕਿਹਾ ਕੋਈ ਚੱਕਰ ਹੀ ਨਹੀਂ, ਬੱਚਾ ਲਾ ਨਾ ਲਾ ਡਾਕਟਰ ਯਾਰ
ਚਵਾਈ ਬੜੀ ਚੰਗੀ ਆ,
ਤੂੰ ਦੇ, ਮੈਂ ਇਹ ਮੋਟਰ ਹੀ ਹੈ, ਇਹਦਾ ਕੋਈ ਉਹ ਨਹੀਂ ਹੈਗਾ।
ਗੁੱਥਿਆ ਕੱਢਦੀ ਆ ਕਿ ਨਹੀਂ।
ਲੈ ਮੈਂ ਜੀ ਲਵਾਉਣਾ ਡਾਕਟਰ, ਅਠਾਰਾਂ ਕਹਿ ਕੇ ਦੇਵਾਂਗੇ, ਦੁੱਧ ਵੀਹ ਪਾਉਣਾ ਬੱਚੀ ਨੇ।
ਹੂੰ
ਜੇ ਇਹਨਾਂ ਨਾ ਵੀਹ ਪਾਊ ਫੇਰ ਨਹੀਂ ਕੋਈ ਪਾਊ।
ਬਾਹਲੀ ਚੰਗੀ ਚਵਾਈ ਆ, ਨਜਾਇਜ਼ ਹੈ ਨਾ।
ਮੈਂ ਬਾਹਲਾ ਮੋਟਾ ਚੋਣਾ ਡਾਕਟਰ ਦੇਖ, ਨਾਲੇ ਬੌਲਾ ਕੱਢਿਆ ਹੋਇਆ ਆਪਣਾ ਸਵੇਰੇ, ਹਲਕੀ ਕਰੀ ਵੀ ਬੈਠ ਕੇ ਆਪਣਾ ਵੀਡੀਓ ਪਾਉਂਦਾ ਹਜੇ ਕੋਈ ਉਹ ਨਹੀਂ ਸੀਗਾ।
ਹੂੰ ਸਹੀ ਹੈ ਬਈ। ਲੈ ਚਵਾਈ ਚਵਾਈ ਦੇਖੋ, ਇੱਕ ਨੰਬਰ ਚਵਾਈ ਆ, ਕੋਈ ਚੱਕਰ ਹੀ ਨਹੀਂ ਕਰਮ ਵਾਲੇ ਨੂੰ ਕਿ ਨਹੀਂ।
ਮੈਂ ਡਾਕਟਰ ਚੋਣ ਤੋਂ ਦੇਖ, ਹਜੇ ਬਿਨਾ ਬੱਚੇ ਦਾ ਕਦੋਂ ਬੱਸ ਮਗਿਆਈ ਨਾ ਬੈਠ ਨੇ ਉਦੋਂ ਦੱਸਣਾ ਵੀ ਕੀ ਚੀਜ਼ ਆ।
ਹੂੰ ਸਹੀ ਹੈ ਬਾਈ।
ਖਾਲੀ ਕਰੀ ਵੀ ਬੌਲਾ, ਤੈਨੂੰ ਆ ਲੇਵਾ ਦੱਸਦਾ ਵੀ ਬੌਲਾ ਖਾਲੀ ਕਰਿਆ ਹੋਇਆ ਕੀ ਉਹ ਆ।
ਹੂੰ ਸਹੀ ਹੈ ਬਾਈ। ਸੋ ਕਿਸੇ ਵੀ ਵੀਰ ਨੂੰ ਬਾਈ ਕੋਈ ਵੀ ਨਗ ਪਸੰਦ ਆਵੇ, ਕਰ ਲਿਓ ਬਾਈ ਨਾਲ ਕੰਟੈਕਟ। ਧੰਨਵਾਦ ਜੀ।